ਜਾਂਦਾ। ਆਹ ਪੁਲਿਸ ਵਾਲੇ ਖੜੇ ਆ, ਇੰਸਪੈਕਟਰ ਸਾਹਿਬ, ਇੰਸਪੈਕਟਰ ਹੋ ਕਿ ਕੀ ਹੋ? ਕਾਂਸਟੇਬਲ ਹੈ। ਇਹਨਾਂ ਨੂੰ ਪੁੱਛ ਲਓ, ਜੇ ਕੋਈ ਦਾਰੂ ਪੀ ਕੇ ਮੋਟਰਸਾਈਕਲ ਚਲਾਊਗਾ, ਪੁਲਿਸ ਵਾਲੇ ਕੀ ਕਰਦੇ ਆ? ਚਲਾਨ ਕਰਦੇ ਆ। ਜੇ ਗੱਡੀ ਚਲਾਊਗਾ, ਜੇ ਟਰੈਕਟਰ ਚਲਾਊਗਾ, ਤੇ ਇਹਨਾਂ ਦਾ ਮੁੱਖ ਮੰਤਰੀ ਬੋਤਲ ਪੀ ਕੇ ਸਰਕਾਰ ਚਲਾਈ ਜਾਂਦਾ, ਉਹਨੂੰ ਕਿਉਂ ਨਹੀਂ ਬੰਦ ਕਰਦਾ? ਉਹ ਤੁਸੀਂ ਕੱਲ੍ਹ ਪਰਸੋਂ ਦੇਖਿਆ ਨਾ ਕੀ ਉਹ ਕੀਤਾ ਉਹਨੇ ਬਠਿੰਡੇ? ਉਹ ਬਠਿੰਡੇ ਉਹ ਬਠਿੰਡੇ ਸ਼ਾਮ ਨੂੰ ਇਹਨਾਂ ਦੀ ਰੈਲੀ ਸੀ ਆਮ ਆਦਮੀ ਝਾੜੂ ਵਾਲਿਆਂ ਦੀ, ਉਹ ਥੋੜੀ ਲੇਟ ਹੋ ਗਈ, ਇਹਨੇ ਦਾਰੂ ਪੀ ਲਈ ਜ਼ਿਆਦੀ, ਉਹ ਗੱਡੀ ਦੇ ਉੱਤੇ ਚੜ੍ਹ ਗਿਆ ਬੋਨਟ ਤੇ। ਆਹ ਮੁੱਖ ਮੰਤਰੀ ਦੀ ਕਰਤੂਤਾਂ ਹੈ। ਉੱਥੇ ਨੱਚਣ ਲੱਗ ਗਿਆ ਤੇ ਫਿਰ ਕਹਿੰਦਾ ਬਹੁਤ ਗਰਮੀ ਲੱਗਦੀ ਹੈ, ਮੈਨੂੰ ਬੋਤਲ ਦਿਓ ਪਾਣੀ ਦੀ। ਬੋਤਲ ਪਾਣੀ ਦੀ ਲੈ ਕੇ ਆਪਣੇ ਸਿਰ 'ਚ।